ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਦਾ ਜਿਹੜਾ ਕੰਮ ਹੈ, ਉਹ ਕਿਸਾਨਾਂ ਦੇ ਵੱਲੋਂ ਬੜਾ ਜ਼ੋਰੀ ਪੱਧਰ ਤੇ ਚੱਲ ਰਿਹਾ। ਇੱਕ ਕਿਸਾਨ ਨੂੰ ਮਿਲਾਉਣ ਜਾ ਰਹੇ ਹਾਂ ਜੋ ਇਸ ਵੇਲੇ ਝੋਨੇ ਦੀ ਲਵਾਈ ਦੇ ਲਈ ਆਪਣਾ ਖੇਤ ਹੈ ਉਹ ਤਿਆਰ ਕਰ ਰਿਹਾ ਹੈ।
ਅਸੀਂ 17-18 ਲਾ ਰਹੇ ਹਾਂ ਜੀ, ਊਸ਼ਾ ਦਾ ਹੀ ਬੈਨ ਹੀ ਕਰਤੀ ਜੀ ਇਹਨਾਂ ਸਰਕਾਰ ਨੇ।
ਤੇ ਸਰਕਾਰ ਦੇ ਨਿਰਦੇਸ਼ਾਂ ਦੀ ਇਨ ਬਿਨ ਪਾਲਣਾ ਕਰ ਰਹੇ ਹੋ?
ਹਾਂਜੀ, ਹਾਂਜੀ।
ਕਿਸਾਨਾਂ ਨੂੰ।
ਬਹੁਤ ਹੌਲੀ ਹੌਲੀ ਲਾਓ ਜੀਰੀ ਜੀ, ਬਾਹਲੀ ਕਾਹਲੀ ਨਾ ਕਰੋ। ਲਾਈਟ ਪੰਜਾਬ ਸਰਕਾਰ ਬਹੁਤ ਵਧੀਆ ਦੇ ਰਹੀ ਹੈ ਜੀ, ਹਾਂਜੀ।
ਪਿਛਲੀ 9 ਤਰੀਕ ਤੋਂ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਦਾ ਜਿਹੜਾ ਕੰਮ ਹੈ, ਉਹ ਕਿਸਾਨਾਂ ਦੇ ਵੱਲੋਂ ਬੜਾ ਜ਼ੋਰੀ ਪੱਧਰ ਤੇ ਚੱਲ ਰਿਹਾ, ਬੜੇ ਸ਼ਿੱਦਤ ਦੇ ਨਾਲ ਚੱਲ ਰਿਹਾ। ਦੱਸ ਦਈਏ ਕਿ ਇਸ ਵੇਲੇ ਜ਼ਿਲ੍ਹਾ ਮਲੇਰਕੋਟਲਾ ਦੇ ਇਤਿਹਾਸਕ ਪਿੰਡ ਰਹੀੜਾ ਤੋਂ ਤੁਹਾਨੂੰ ਇੱਕ ਕਿਸਾਨ ਨੂੰ ਮਿਲਾਉਣ ਜਾ ਰਹੇ ਹਾਂ ਜੋ ਇਸ ਵੇਲੇ ਝੋਨੇ ਦੀ ਲਵਾਈ ਦੇ ਲਈ ਆਪਣਾ ਖੇਤ ਹੈ ਉਹ ਤਿਆਰ ਕਰ ਰਿਹਾ ਹੈ। ਨਾਮ ਜਾਣਦੇ ਆ ਬਾਈ ਜੀ, ਨਾਮ ਕੀ ਹੈ ਤੁਹਾਡਾ ਜੀ?
ਮਨਵੀਰ ਸਿੰਘ ਵੀਰੇ।
ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ? ਕਿਉਂਕਿ ਪੰਜਾਬ ਸਰਕਾਰ ਨੇ ਖਾਸ ਕਰਕੇ ਕਿਸਾਨਾਂ ਨੂੰ ਬੜੀ ਰਾਹਤ ਦਿੱਤੀ ਹੈ।
ਹਾਂਜੀ।
ਤਕਰੀਬਨ 15 ਦਿਨ ਪਹਿਲਾਂ ਦਾ ਜਿਹੜਾ ਸਮਾਂ ਦੇ ਦਿੱਤਾ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਸਰਕਾਰ ਨੇ ਕੀਤਾ ਜੀ, ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ। ਹਾਂਜੀ।
ਤੇ ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ? ਦੱਸੋਗੇ ਥੋੜਾ ਜਿਹਾ ਕਿੱਦਾਂ ਦਾ ਮਤਲਬ ਮਾਹੌਲ ਲੱਗ ਰਿਹਾ ਇਸ ਵੇਲੇ?
ਅੱਜ ਤੋਂ ਹੀ ਲਾਈਟ ਆਈ ਹੈ, 9 ਤਰੀਕ ਤੋਂ ਹੀ ਲਾਈਟ ਆਈ ਹੈ ਜੀ। ਬਹੁਤ ਹਾਂਜੀ, 12-12 ਘੰਟੇ ਦੇਈ ਜਾਂਦੀ ਗੌਰਮੈਂਟ ਜੀ ਆਪਾਂ ਨੂੰ।
ਲਾਈਟ ਜਿਹੜੀ ਪ੍ਰੋਪਰ ਮਿਲ ਰਹੀ ਹੈ ਤੁਹਾਨੂੰ? ਪਹਿਲੀਆਂ ਸਰਕਾਰਾਂ ਵੇਲੇ ਕਿਵੇਂ ਹੁੰਦਾ ਸੀ, ਲਾਈਟ ਪ੍ਰੋਪਰ ਆਉਂਦੀ ਸੀ ਜਾਂ ਥੋੜਾ ਬਹੁਤ ਕੱਟ ਲੱਗਦਾ ਰਹਿੰਦਾ ਸੀ ਜੀ?
ਕੱਟ ਲੱਗਦਾ ਰਹਿੰਦਾ ਸੀਗਾ ਜੀ। ਇਹ ਪੰਜਾਬ ਵਧੀਆ, ਭਗਵੰਤ ਮਾਨ ਦੀ ਸਰਕਾਰ ਵਧੀਆ ਜੀ। ਹਾਂਜੀ।
ਚੰਗੀ ਸਰਕਾਰ ਹੈ।
ਹਾਂਜੀ।
ਝੋਨੇ ਦੀ ਇਸ ਵੇਲੇ ਸਰਕਾਰ ਨੇ ਜਿਹੜੀ ਇੱਕ ਕਿਸਮ ਬੀਜਣ ਨੂੰ ਕਹੀ ਹੈ, ਪੂਸਾ ਮਨਾ ਕੀਤੀ ਹੈ।
ਹਾਂਜੀ, ਹਾਂਜੀ।
ਤੁਸੀਂ ਕਿਹੜੀ ਕਿਸਮ ਬੀਜ ਰਹੇ ਹੋ ਜੀ?
ਅਸੀਂ 17-18 ਲਾ ਰਹੇ ਹਾਂ ਜੀ, ਊਸ਼ਾ ਦਾ ਹੀ ਬੈਨ ਹੀ ਕਰਤੀ ਜੀ ਇਹਨਾਂ ਸਰਕਾਰ ਨੇ। ਹਾਂਜੀ।
ਤੇ ਸਰਕਾਰ ਦੇ ਨਿਰਦੇਸ਼ਾਂ ਦੀ ਇਨ ਬਿਨ ਪਾਲਣਾ ਕਰ ਰਹੇ ਹੋ?
ਹਾਂਜੀ, ਹਾਂਜੀ।
ਤੇ ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ?
ਬਹੁਤ ਵਧੀਆ ਤਿਆਰੀ।
ਪਾਣੀ ਪੂਣੀ ਤੁਹਾਨੂੰ ਜਿਵੇਂ ਕਹਿ ਲਈਏ ਵਧੀਆ ਮਿਲ ਰਿਹਾ, ਮਤਲਬ ਲਾਈਟ ਦੇ ਹਿਸਾਬ ਨਾਲ?
ਪੰਜਾਬ ਸਰਕਾਰ ਵਧੀਆ, ਬਹੁਤ ਵਧੀਆ ਯੋਗਦਾਨ ਹੈ ਜੀ, ਹਾਂਜੀ।
ਤੇ ਹੁਣ ਕਿਹੜੀ ਕਿਸਮ ਬੀਜੀ ਹੈ ਤੁਸੀਂ?
ਅਸੀਂ 17-18 ਲਾਈ ਹੈ ਜੀ।
ਤੇ ਕੀ ਲੱਗਦਾ ਵੀ ਸਰਕਾਰ ਨੇ ਜੋ ਫਸਲ ਕਿਹਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਚੱਕੂਗੀ, ਲੱਗਦਾ ਤੁਹਾਨੂੰ?
ਹਾਂਜੀ, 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 ਚੱਕੂਗੀ ਜੀ, ਇਹਨਾਂ ਨੇ ਵਾਅਦਾ ਕੀਤਾ ਜੀ, ਹਾਂਜੀ।
ਕਿਵੇਂ ਨੇ ਪੰਜਾਬ ਦੇ ਕਿਸਾਨਾਂ ਦਾ ਮਾਹੌਲ, ਕੀ ਕਹਿ ਰਿਹਾ ਸਰਕਾਰ ਪ੍ਰਤੀ, ਖੁਸ਼ ਨੇ ਕਿਸਾਨ ਪੰਜਾਬ ਦੇ?
ਪੂਰੇ ਖੁਸ਼ ਨੇ ਜੀ, ਲਾਈਟ ਕੰਨੀ ਵੀ ਖੁਸ਼ ਨੇ, ਸਾਰੇ ਕੰਨੀ ਖੁਸ਼ ਨੇ।
ਤੇ ਤੁਸੀਂ ਇੱਕ ਖੁਸ਼ਹਾਲ ਕਿਸਾਨ ਹੋਣ ਦੇ ਨਾਤੇ ਕੀ ਕਹਿਣਾ ਚਾਹੋਗੇ ਆਮ ਕਿਸਾਨਾਂ ਨੂੰ?
ਬਹੁਤ ਹੌਲੀ ਹੌਲੀ ਲਾਓ ਜੀਰੀ ਜੀ, ਬਾਹਲੀ ਕਾਹਲੀ ਨਾ ਕਰੋ।
ਲਾਈਟ ਪੰਜਾਬ ਸਰਕਾਰ ਬਹੁਤ ਵਧੀਆ ਦੇ ਰਹੀ ਹੈ ਜੀ, ਹਾਂਜੀ।
ਵਧੀਆ ਦੇ ਰਹੀ ਹੈ।
ਹਾਂਜੀ, ਹਾਂਜੀ।
ਤੇ ਸਰਕਾਰ ਨੇ ਕਿਹਾ ਵੀ ਤੁਹਾਨੂੰ ਜਿਹੜਾ ਪਾਣੀ ਦੀ ਕੋਈ ਘਾਟ ਨਹੀਂ ਹੋਵੇਗੀ।
ਹਾਂਜੀ, ਹਾਂਜੀ।
ਕੀ ਸੱਚਮੁੱਚ ਜਿਹੜੀ 12 ਘੰਟੇ ਬਿਜਲੀ ਤੁਹਾਨੂੰ ਮਿਲ ਰਹੀ ਹੈ?
ਹਾਂਜੀ, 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 12 ਘੰਟੇ ਦੇ ਰਹੀ ਹੈ ਸਰਕਾਰ, ਹਾਂਜੀ।
ਤੇ ਇੱਕ ਖੁਸ਼ਹਾਲ ਕਿਸਾਨ ਹੋਣ ਦੇ ਨਾਤੇ ਸਾਰੀਆਂ ਜਿਹੜੀਆਂ ਹਦਾਇਤਾਂ ਨੇ, ਹਾਂਜੀ, ਉਹ ਪਾਲਣਾ ਕਰ ਰਹੇ ਹੋ ਤੁਸੀਂ?
ਹਾਂਜੀ, ਹਾਂਜੀ, ਹਾਂਜੀ।
ਤੇ ਕਿਤੇ ਨਾ ਕਿਤੇ ਕਿਸਾਨ ਵੀ ਜਿਹੜੇ ਖੁਸ਼ ਦਿਖਾਈ ਦੇ ਰਹੇ ਨੇ ਪੰਜਾਬ ਸਰਕਾਰ ਦੀ ਇਸ ਪਹਿਲ ਕਦਮੀ ਤੋਂ, ਕਿਉਂਕਿ ਪਿਛਲੀਆਂ ਸਰਕਾਰਾਂ ਵੇਲੇ ਸ਼ਾਇਦ ਕਿਸਾਨਾਂ ਨੇ ਐਦਾਂ ਦੇ ਹਾਲਾਤ ਨਹੀਂ ਦੇਖੇ ਸੀ, ਜੋ ਕਿ 15 ਦਿਨ ਪਹਿਲਾਂ ਦਾ ਕਿਸਾਨਾਂ ਨੂੰ ਸਮਾਂ ਦਿੱਤਾ ਗਿਆ ਹੈ ਖੇਤ ਦੀ ਤਿਆਰੀ ਹੈ ਜਿਹੜੀ ਉਹ ਮੁਕੰਮਲ ਕਰਨ ਦੇ ਲਈ। ਤੇ ਨਾਲ ਦੀ ਨਾਲ ਪੰਜਾਬ ਸਰਕਾਰ ਦਾ ਇੱਕ ਸ਼ਲਾਘਾਯੋਗ ਉਪਰਾਲਾ ਹੈ, ਜਿਹੜਾ ਸਰਕਾਰ ਨੇ ਕਿਹਾ ਗਾ ਕਿ ਤਕਰੀਬਨ ਤੁਹਾਨੂੰ ਜਿਹੜਾ ਨਿਰਵਿਘਨ ਬਿਜਲੀ ਦਿੱਤੀ ਜਾਵੇਗੀ। 12-12 ਘੰਟੇ ਦੀ ਜੋ ਬਿਜਲੀ ਹੈ ਇਹਨਾਂ ਕਿਸਾਨਾਂ ਨੂੰ ਸੁਭਾਵਿਕ ਹੀ ਮਿਲ ਰਹੀ ਹੈ।
ਟੋਚਨ ਚੱਕ।
ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।